ਸੁਭਾਇਮਾਨ ਉਸ ਪਰਮ ਪਿਤਾ ਪਰਮੇਸ਼ਰ ਦੇ ਸਰੂਪ ਦੀ ਉਸਤਤ ਕਰਦੇ ਹੋਏ ਬਾਣੀ ਗੁਰੂ ਗੁਰੂ ਹੈ ਬਾਣੀ ਇਸ ਤੋਂ ਵੱਡਾ ਕੁਝ ਵੀ ਨਹੀਂ ਔਰ ਬਾਣੀ ਵੀ ਪੱਕੀ ਸੱਚੀ ਤੁਰੋ ਤੁਰਗਰ ਤੁਰ ਦਰਗਾ ਤੋਂ ਆਈ ਹੋਈ ਸਿਆਣੇ ਦੇ ਕਥਨ ਨੇ ਸੋ ਸੱਚੀ ਸਰਕਾਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਆਦਰ ਦੇ ਨਾਲ ਇਸ ਪਰਿਵਾਰ ਦੇ ਵੱਲੋਂ ਜਵਨ ਦਾ ਪਰਿਵਾਰ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਮੈਂ ਤੁਸੀਂ ਵਕਤ ਕੱਢ ਕੇ ਕੀਮਤੀ ਵਕਤ ਕੱਢ ਕੇ ਉਸ ਸ਼ਖਸ ਦੀ ਅੰਤਿਮ ਯਾਤਰਾ ਨੂੰ ਪੂਰਨ ਕਰਨ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਖਸੀਅਤਾਂ ਜਿਹੜੀਆਂ ਪੈਦਾ ਹੁੰਦੀਆਂ ਨੇ हीरे तराशन वाले होंगे ने मगर पत्थर सही निकलना चाहिए था। कार्बन सही निकलने चाहिए था। उसनों त्राशन था। उस तराशन वाला जो तराशता है फिर उसका मुल रहमन हीरा कब कहे लाख टको मेरे मोल बड़े बड़ाई ना करें बड़े ना बोलें बोल रहमन हीरा कब कहे लाख टको मेरे मोल वो दी कीमत पाव वाले सारी दुनिया बैठी है ਇਹ ਹੀਰਾ ਤਰਾਸ਼ਿਆ ਗਿਆ ਹੈ ਉਸ ਮਾਲਕ ਵੱਲੋਂ ਉਸ ਪਰਮੇਸ਼ਰ ਵੱਲੋਂ ਇਸ ਮਾਤ ਪਿਤਾ ਦੀ ਇਸ ਪਰਿਵਾਰ ਦੀ ਉਸ ਬੱਚੇ ਦੇ ਉੱਤੇ ਪੂਰੇ ਅਸ਼ੀਰਵਾਦਾਂ ਦੇ ਨਾਲ ਦੁਆਵਾਂ ਸਨ ਐਸੇ ਕਰਕੇ ਇਹ ਦੁਨੀਆ ਦੀ ਨਜ਼ਰ ਵਿੱਚ ਆਇਆ ਤੇ ਅੱਜ ਪੰਜਾਬੀ ਦਾ ਸੁਪਰਸਟਾਰ ਬਣ ਕੇ ਗਿਆ ਹੈ ਗਾਇਕੀ ਦਾ ਸੁਪਰਸਟਾਰ ਸੋ ਮੈਂ ਉਸ ਗੁਰੂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਹੁਤੇ ਸ਼ਬਦ ਬੋਲ ਨਹੀਂ ਸਕਦੇ ਕਿਉਂਕਿ ਅਸੀਂ ਉਸ ਜਦੋਂ ਬੋਲਦੇ ਆ ਵਿੱਚ ਕੂੜ-ਗਵਾੜ ਵੀ ਤੋਲ ਜਾਂਦੇ ਸਾਫ ਸੁੱਚੀ ਥਾਂ ਤੇ ਕਿਉਂਕਿ ਇਸ ਤੋਂ ਵਧੀਆ ਪਵਿੱਤਰ ਥਾਂ ਕੋਈ ਨਹੀਂ ਹੈ ਉਹਦੀ ਛਾਂ ਥੱਲੇ ਬੈਠ ਕੇ ਕੁਝ ਹੋਰ ਬੋਲਣਾ ਬੜਾ ਔਖਾ ਹੈ ਇੱਕ ਇੱਕ ਸ਼ਬਦ ਤੋਲ ਮੋਲ ਕੇ ਬੋਲਣਾ ਪੈਂਦਾ ਡਰ ਕੇ ਬੋਲਣਾ ਪੈਂਦਾ ਲੱਤਾਂ ਕਮਣ ਲੱਗ ਜਾਂਦੀਆਂ ਸਿਰ ਤੇ ਨੱਚਦੇ ਗਾਉਨੇ ਆ ਬੇਪਰਵਾਹ होके ਗਾਉਨੇ ਮਗਰ ਇਹਨਾਂ ਦੇ ਸਾਹਮਣੇ ਆਵਾਜ਼ ਨਿਕਲਦੀ ਨਹੀਂ ਬੋਲ ਥੜਕਣ ਲੱਗ ਜਾਂਦੇ ਨੇ اٹਕਣ ਲੱਗ ਜਾਂਦੇ ਨੇ ਪਰ ਮੈਂ ਧੰਨ ਹੈ ਉਸ ਮਾਂ ਦੇ ਜਿਹਨੇ ਲਾਲ ਜਮਿਆ ਉਹਨੂੰ ਤਰਬੀਅਤ ਦਿੱਤੀ ਐ ਸੀ ਕਿ ਅੱਜ ਉਸ ਮੁਕਾਮ ਤੇ ਪਹੁੰਚਿਆ ਐਨੀ ਦੁਨੀਆ ਇਕੱਤਰਤ ਹੋਈ ਐ ਕੋ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ ਐਨਾ ਇਕੱਠ ਹੋਣਾ ਇਹ ਮਾਂ ਬਾਪ ਦੀ ਕਮਾਈ ਹੁੰਦੀ ਐ ਉਸ ਸ਼ਖਸ ਦੀ ਕਮਾਈ ਹੁੰਦੀ ਐ ਜਿਨੇ ਇਹ ਨੇਕੀ ਇਹ ਮੇਲ ਮਿਲਾਪ ਸ਼ਿੱਦਤ ਅਤੇ ਖਲੂਸ ਕਮਾਇਆ ਹੈ। ਹਨਪਾਗ ਉਹਨਾਂ ਦੇ ਪਿਤਾ ਜੀ ਜਿਨ੍ਹਾਂ ਦੀ ਲਗਨ ਦੇ ਨਾਲ ਉਹਨਾਂ ਨੇ ਉਸ ਨੂੰ ਉਹ ਰਾਹ ਦਿਖਾਇਆ ਕਿ ਚੱਲ ਭਾਈ ਤੇਰੀ ਹਰ ਉਮੀਦ ਹਰ ਆਸ ਪੂਰੀ ਕੀਤੀ ਜਾਊਗੀ। ਗੁਰੂ ਮਹਾਰਾਜ ਦੀ ਤਾਬਿਆ ਦੇ ਨਾਲ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਸ਼ੀਰਵਾਦ ਦੇ ਨਾਲ। ਔਰ ਮੈਂ ਸਦਕੇ ਜਾਵਾਂ ਨਾ ਨੌਜਵਾਨ ਦੋਸਤਾਂ ਦੇ ਗਰੇਵਾਲ ਸਾਹਿਬ ਕੁਲਵਿੰਦਰ ਪਿੱਲਾ ਜਿਹੜੇ ਜਿਸ ਦਿਨ ਇਹ ਐਕਸੀਡੈਂਟ ਹੋਇਆ ਉਸ ਦਿਨ ਤੋਂ ਲੈ ਕੇ ਉਸ ਨੂੰ ਅੰਦਰ ਲਿਜਾਣ ਤੱਕ अंतम यात्रा तोरन तक ये शख्स सी, बिल्ला होते सी और बोतल चक रहे थे जोड़े लोग संगत सारी चली गई सी, खाली बोतल मस जिथे संस्कार किया की, गया उन्होंने खाली बोतल चक चक के साफ सफाई करके फिर निकले यह है दोस्ती यह है यारी यह है मित्रताई सफाई में खुदाई ਔਰ ਸ਼ਾਬਾਸ਼ ਹੈ ਨਾ ਸਾਰੇ ਮਿੱਤਰਾਂ ਕਲਾਕਾਰਾਂ ਦੇ ਦੋਸਤਾਂ ਦੇ ਜਿੰਨੇ ਵੀ ਅਸ ਵੇਲੇ ਮੌਜੂਦ ਨੇ ਪਰ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪ੍ਰੋਗਰਾਮ ਕਿਉਂਕਿ ਬਹੁਤ ਪ੍ਰੋਗਰਾਮ ਸੀਗੇ ਕੁਲਵਿੰਦਰ ਬਾਜੀ ਕੋਲੇ ਜਵੰਦਾਜੀ ਕੋਲੇ ਰਾਜਵੀਰ ਜਵੰਦਾਜੀ ਕੋਲੇ ਬਹੁਤ ਪ੍ਰੋਗਰਾਮ ਸੀ ਲਗਾਤਾਰ ਪ੍ਰੋਗਰਾਮ ਸੀ ਔਰ ਇਹਨਾਂ ਸਾਰਿਆਂ ਨੇ ਇਕਤਰਤ ਹੋ ਕੇ ਇੱਕ ਮੀਟਿੰਗ ਕੀਤੀ ਕਹਿੰਦੇ ਆਪਾਂ ਇਸ ਤਰ੍ਹਾਂ ਕਰੀਏ ਕਿ ਸਾਰੇ ਉਹ ਤੇ ਜਿੰਨੇ ਵੀ ਪ੍ਰੋਗਰਾਮ ਹੈ ਉਹਦੇ ਵਿੱਚੋਂ ਇੱਕ ਇੱਕ ਅਸੀਂ ਕਰੀਏ ਔਰ ਉਸ ਪ੍ਰੋਗਰਾਮ ਦੀ ਸਾਰੀ ਜੋ ਕਮਾਈ ਹੈ ਜੋ ਉਸ ਨੂੰ ਮਿਲਣੀ ਸੀ ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇ ਤੇ ਇਹਦਾ ਮਤਲਬ ਹੈ ਅੰਗਰੇਜ਼ੀ ਦੀ ਉਹ ਜੋ ਲਫ਼ਜ਼ ਸਹੀ ਲਿਖਿਆ ਸੀ ਸ਼ੋ ਮਸਟ ਗੋ ਮੇਰੇ ਲਈ ਵੀ ਕੋਈ ਸੇਵਾ ਲਾਉਣੀ ਇਸ ਕਰਕੇ ਨਹੀਂ ਕਿ ਮੈਂ ਮਤਲਬ ਉਹ ਕੁਝ ਆਪਣੇ ਆਪ ਨੂੰ ਸੋਚਦਾ ਕਿ ਮੇਰਾ ਵੀ ਮਤਲਬ ਮੈਨੂੰ ਪ੍ਰੋਗਰਾਮ ਮਿਲ ਜਾਵੇਗਾ ਮੇਰਾ ਪ੍ਰੋਗਰਾਮ ਮੇਰਾ ਵੀ ਹੋਈ ਹੋਏਗਾ ਜੋ ਤੁਸੀਂ ਕਿਹਾ ਮੇਰਾ ਵੀ ਹੋ ਉਹ ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਨਾਲ ਖੜੇ ਹਾਂ ਸਸੇ ਸਾਰੇ ਕਲਾਕਾਰ ਤੁਹਾਡੇ ਨਾਲ ਖੜੇ ਆਪਾਂ ਦਾਤਾ ਮਿਹਰ ਕਰੇ ਮੇਰਾ ਸਾਥ ਔਰ ਸਾਨੂੰ ਬਲ ਬੁੱਧੀ ਔਰ ਨਸੀਹਤ ਔਰ ਸਹਿਦ ਬਖਸ਼ੇ ਕਿ ਅਸੀਂ ਇਸ ਬੋਲ ਨੂੰ ਕਮਾਉਣ ਯੋਗੇ ਹੋ ਜਾਈਏ ਬੋਲੇ ਤਾਂ ਬਹੁਤ ਜਾਂਦੇ ਆ ਬੋਲ ਮਗਰ ਕਮਾਉਣਾ ਬਹੁਤ ਮੁਸ਼ਕਲ ਹੁੰਦਾ ਬਾਬਾ ਸੋ ਮੈਂ ਤੁਹਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਆਦਰ ਸਤਿਕਾਰ ਕਰਦੇ ਹੋਏ ਰਾਜਵੀਰ ਦੀ ਇਸ ਆਖਰੀ ਸਫ਼ਰ ਨੂੰ ਬਹੁਤ ਪ੍ਰਮਾਤਮਾ ਦੇ ਅਰਦਾਸ ਬੇਨਤੀ ਕਰਦਾ ਕਿ ਕਿਸੇ ਨਾ ਕਿਸੇ ਰੂਪ ਵਿੱਚ ਫੇਰ ਆਵੇ ਫੇਰ ਸਟੇਜ ਤੇ ਬੋਲੇ ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ ਜਿੰਨਾ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ ਜਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ ਬਾਬੂ ਸਿੰਘ ਮਾਨ ਜੀ ਜੋ ਸਾਡੇ ਸਾਰਿਆਂ ਦੇ ਸਿਰਮੌਰ ਕਲਮ ਦੇ ਮਾਲਕ ਨੇ ਉਹ ਸ਼ਾਇਰ ਨੇ ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ ਦాత ਮੇਰ ਕਰੇ ਦాత ਭਲੇ ਕਰੇ ਬਾਗ ਤੇਰੇ ਦੀ ਰਾਖੀ ਕਰ ਕਰ ਇਹ ਮਾਂ ਦੇ ਸ਼ਬਦ ਨੇ ਮੇਰੇ ਮੂੰਖੋਂ ਨਿਕਲਦੇ ਪਰ ਜਿਸ ਸ਼ਾਇਰ ਦੇ ਲਿਖੇ ਨੇ ਉਹ ਮੀਆਂ ਮੁਹੰਮਦ ਬਖਸ਼ ਸਾਹਿਬ ਨੇ ਬਾਗ ਤੇਰੇ ਦੀ ਰਾਖੀ ਕਰ ਕਰ ساری ਉਮਰ ਗੁਜ਼ਾਰੀ ਫਲ ਪੱਕਣ ਤੇ ਜਦ ਨੂੰ ਆਇਆ ਲੈ ਗਏ ਹੋਰ ਵਪਾਰੇ ਪੰਛੀ ਉੱਡ ਗਏ ਨੇ ਉੱਡ ਗਏ ਮਾਰੋ ਡਾਰੀ ਪੰਛੀ ਉੱਡ ਗਏ ਨੇ ਸਾਡੀ ਰਹਿ ਗਈ ਚੋਕ ਖਿਲਾਰੀ ਪੰਛੀ ਉੱਡ ਗਏ ਨੇ ਰੰਗ ਬਰੰਗੀਆਂ ਯਾਦਾਂ ਛੱਡ ਕੇ ਵਿਲਕਦੀਆਂ ਫਰਿਆਦਾਂ ਛੱਡ ਕੇ ਪੰਜੇ ਵਕਤ ਨਮਾਜ਼ਾਂ ਛੱਡ ਕੇ ਛੱਡ ਕੇ ਦੁਨੀਆਦਾਰੀ ਪੰਛੀ ਉੱਡ ਗਏ ਨੇ ਉੱਡ ਗਏ ਮਾਰੋ ਡਾਰੀ ਰੱਬ ਨੇ ਵਕਤ ਮੁਕਰਰ ਕੀਤਾ ਰੱਬ ਨੇ ਵਕਤ ਮੁਕਰਰ ਕੀਤਾ ਕਿੰਨਾ ਖਾਦਾ ਕਿੰਨਾ ਪੀਤਾ ਮਿਣਕੇ ਮਿਣਕੇ ਸਾਰੀ ਉਮਰ ਦਾ ਫੀਤਾ ਆਉ ਜਾਂਦੇ ਪਟਵਾਰੀ ਪੰਛੀ ਉੜ ਗਏ ਨੇ ਕਿੰਨਾ ਖਾਦਾ ਕਿੰਨਾ ਪੀਤਾ ਮਿਣਕੇ ਸਾਰੀ ਉਮਰ ਦਾ ਫੀਤਾ ਆਉ ਜਾਂਦੇ ਪਟਵਾਰੀ ਪੰਛੀ ਉੜ ਗਏ ਨੇ ਉਸ ਸੁਮੇਰ ਕਰੇ ਮੇਰਾ ਸائیں بس ਕਿਰਪਾ ਰੱਖੇ ਕਿਸੇ ਦਾ ਯਾਰ ਨਾ ਵਿਛੜੇ ਕਿਸੇ ਦਾ ਪਿਆਰ ਨਾ ਵਿਛੜੇ ਰੱਬਾ ਕਦੇ ਵੀ ਨਾ ਪੈਣ ਵਿਛੋੜੇ ਸੁਣ ਲੈ ਦੁਆਵਾਂ ਮੇਰੀਆਂ ਕੋਈ ਜਾਂਦੇ ਹੋਏ ਸੱਜਣਾ ਨੂੰ 모ੜੇ ਸੁਣ ਲੈ ਦੁਆਵਾਂ ਮੇਰੀਆਂ ਦਿਨ ਪਿਆਰ ਦੇ ਕਦੇ ਨਾ ਹੋਣ ਥੋੜੇ ਸੁਣ ਲੈ ਦੁਆਵਾਂ ਮੇਰੀਆਂ Nusrat Fateh Ali Khan ਸਾਹਿਬ ਜੀ ਦੇ ਬੋਲ ਦਿਲਾਂ ਵਿੱਚ ਧੜਕ ਜਿੱਥੇ ਧੜਕਦੇ ਆਏ ਨੇ ਉੱਥੇ ਯਾਦਵੀਰ ਦੀ ਆਵਾਜ਼ ਵੀ ਪੰਜਾਬ ਦੀ ਸਰਜ਼ਮੀਨ ਤੇ ਗੂੰਜਦੀ ਰਹੇਗੀ ਸਰਜ਼ਮੀਨ ਦੀਆਂ ਸਾਰੀਆਂ ਹੱਦਾਂ ਸਰਹੱਦਾਂ ਪਾਰ ਕਰਕੇ ਵੀ ਉਸ ਅਨਹਦ ਦੇ ਵਾਜੇ ਵਾਂਗੂ ਗੂਜੇ ਗਿਆ ਉਸ ਨੂੰ ਸੋਚ ਨੂੰ ਸਾਰਿਆਂ ਨੂੰ ਪਰਮੇਸ਼ਵਰ ਦਾਤਾ ਗੁਰੂ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ ਮਨਦਰੁਸਤੀ ਬਖਸ਼ੇ ਖੂਬਸੂਰਤੀ ਬਖਸ਼ੇ ਸਫਰੁਤੀ ਤੰਦਰੁਸਤੀ ਨਾਲ ਨਵਾਜ਼ੇ ਚੜ੍ਹਦੀ ਕਲਾ ਵਿੱਚ ਰੱਖੇ ਔਰ ਉਸ ਬੱਚੇ ਨੂੰ ਉਹਨਾਂ ਹੀ ਪਿਆਰ ਦੇਣਾ ਜਿੰਨਾ ਪਹਿਲਾਂ ਦਿੱਤਾ ਸੀ ਮੰਚ ਤੇ ਜੋ ਉਸ ਨੂੰ ਦਿੱਤਾ ਮੈਨੂੰ ਇੱਕ ਵਾਰੀ ਮਿਲਣ ਦਾ ਕਹਦੇ ਜੀ ਜਵੰਦਰ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ ਅਨਾਜਵੀਰ ਤੁਹਾਨੂੰ ਮਿਲਣਾ ਚਾਹੁੰਦੇ ਨੇ ਮੈਂ ਕਿਹਾ ਪਲੀਜ਼ ਬੁਲਾਓ ਯਾਰ ਮੈਂ ਉਹਦੀਆਂ ਆਵਾਜ਼ਾਂ ਸੁਣੀਆਂ ਉਸ ਨੂੰ ਬੁਲਾਓ ਜਦੋਂ ਬੁਲਾਇਆ ਤੇ ਉਹ ਮੈਂ ਕਿਹਾ ਯਾਰ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਮੈਂ ਆਪਣੇ ਆਪ ਨੂੰ ਦੇਖ ਰਿਹਾ ਉਹਦੀ ਤਸਵੀਰ ਦਿਖਾਈ ਗਈ ਸੇਮ ਡਰੈਸ ਸੇਮ ਪਹਿਰਾਵਾ ਉਸ ਮੂਰਤ ਦੇ ਵਿੱਚ ਹੈ ਉਹ ਉਹਦੇ ਵਿੱਚ ਇਸ ਤਰ੍ਹਾਂ ਲੱਗਿਆ ਕਿ ਸਰੇ ਆਈ ਨਾ ਮੇਰਾ ਅਕਸ ਹੈ ਸਰੇ ਆਈ ਨਾ ਮੇਰਾ ਅਕਸ ਹੈ ਪਸੇ ਆਈ ਨਾ ਕੋਈ ਔਰ ਹੈ ਮੈਂ ਖਿਆਲ ਹੂੰ ਕਿਸੇ ਔਰ ਦਾ ਮੇਰੇ ਸੋਚਦਾ ਕੋਈ ਔਰ ਹੈ ਸੋ ਬੋਤਾ ਬੋਲਣਾ ਇੰਨਾ ਕੀ ਮੇਰਾ ਕਬੂਲ ਕਰਿਓ ਬਸ ਦਾਤਾ ਮੇਰ ਕਰੇ ਬਸ ਹਿੰਮਤ ਨਹੀਂ ਹਾਰਨਾ ਮਾਤਾ ਸ਼੍ਰੀ ਤੁਹਾਡੇ ਅੰਦਰ ਬੜਾ ਬਲ ਹੈ ਮਾਂ ਜਦੋਂ ਜਨਮ ਦਿੰਦੀ ਹੈ ਔਰ ਜਦੋਂ ਆਖਰ ਤੱਕ ਉਹਦੇ ਸਾਹਮਣੇ ਛੋਟੀ ਉਮਰ ਚ ਕੋਈ ਬੱਚਾ ਤੁਰ ਜੇ ਤਾਂ ਫਿਰ ਬਰਦਾਸ਼ਤ ਤੋਂ ਬਾਹਰ ਹੁੰਦਾ ਵਾ ਮਗਰ ਇਹ ਉਹ ਹੌਸਲੇ ਵਾਲੀਆਂ ਉਹੀ ਬੀਬੀਆਂ ਨੇ ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਸਜਾਇਆ ਸੀ ਉਹਨਾਂ ਦੀ ਮਿਸਾਲ ਦੇਣੀ ਦਾਤਾ ਮੇਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ